ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ। ਵਿਸ਼ਵਾਮਿੱਤਰ ਬ੍ਰਾਹਮਣ ਹੋਣਾ ਚਾਹੁੰਦੇ ਸਨ। ਇੱਕ ਬਹੁਤ ਪੁਰਾਣੀ ਕਥਾ ਹੈ ਕਿ ਵਿਸ਼ਵਾਮਿੱਤਰ ਇੱਕ ਖੱਤਰੀ ਪਰਿਵਾਰ ਵਿੱਚ ਪੈਦਾ ਹੋਏ ਸਨ ਅਤੇ ਇੱਕ ਬ੍ਰਾਹਮਣ ਬਣਨਾ ਚਾਹੁੰਦੇ ਸਨ, ਪਰ ਕੋਈ ਆਪਣੇ ਯਤਨਾਂ ਦਾ ਬ੍ਰਾਹਮਣ ਕਿਵੇਂ ਬਣ ਸਕਦਾ ਹੈ? ਉਹਨਾਂ ਨੇ ਬਹੁਤ ਯਤਨ ਕੀਤੇ, ਬੜਾ ਤਪ ਕੀਤਾ। ਉਹਨਾਂ ਦਿਨਾਂ ਵਿੱਚ ਵਸ਼ਿਸ਼ਟ ਬ੍ਰਹਮ ਗਿਆਨੀ ਸਨ ਤੇ ਜਦੋਂ ਤੱਕ ਵਸ਼ਿਸ਼ਟ ਇਹ ਨਾ ਕਹਿ ਦੇਣ ਕਿ ਤੁਸੀਂ ਬ੍ਰਾਹਮਣ ਹੋ ਗਏ ਹੋ, ਉਦੋਂ ਤੱਕ ਕੋਈ ਮਾਨਤਾ ਨਹੀਂ ਸੀ। ਉਦੋਂ ਤੱਕ ਕੋਈ ਵੀ ਉਹਨਾਂ ਨੂੰ ਬ੍ਰਾਹਮਣ ਮੰਨਣ ਨੂੰ ਤਿਆਰ ਨਹੀਂ ਸੀ। ਬਹੁਤ ਤਪੱਸਿਆ ਕੀਤੀ ਅਤੇ ਬਹੁਤ ਕੋਸ਼ਿਸ਼ ਕੀਤੀ, ਪਰ ਵਸ਼ਿਸ਼ਟ ਨੇ ਕਦੇ ਹਾਂ ਨਾ ਕਿਹਾ। ਵਸ਼ਿਸ਼ਟ ਉਹਨਾਂ ਨੂੰ ਹਮੇਸ਼ਾ ਰਾਜ ਰਿਸ਼ੀ ਕਹਿੰਦੇ ਸੀ, ਕਦੇ ਬ੍ਰਹਮ ਰਿਸ਼ੀ ਨਹੀਂ ਕਿਹਾ ਸੀ। ਇਹ ਕਥਾ ਕੋਈ ਜਾਤ ਪਾਤ ਦੀ ਕਥਾ ਨਹੀਂ ਹੈ, ਕੋਈ ਜਾਤ ਪ੍ਰਬੰਧ ਦੀ ਕਥਾ ਨਹੀਂ ਹੈ। ਇਹ ਚੇਸ਼ਟਾ ਅਤੇ ਪ੍ਰਸਾਦ ਦੀ ਕਥਾ ਹੈ। ਲੋਕਾਂ ਨੇ ਹਮੇਸ਼ਾ ਇਹੀ ਸਮਝਿਆ ਕਿ ਜਾਤ ਪਾਤ ਦੀ ਕਥਾ ਹੈ ਇਹ ਕਿ ਖੱਤਰੀ ਕਿਵੇਂ ਬ੍ਰਾਹਮਣ ਬਣ ਸਕਦਾ ਹੈ, ਕਿਉਂਕਿ ਜਾਤ ਜਨਮ ਤੋਂ ਹੀ ਹੁੰਦੀ ਹੈ। ਨਹੀਂ, ਵਰਨ ਦਾ, ਜਾਤ ਦਾ ਇਸ ਕਥਾ ਨਾਲ ਕੋਈ ਸੰਬੰਧ ਨਹੀਂ ਹੈ। ਕਥਾ ਚੇਸ਼ਟਾ ਤੇ ਪ੍ਰਸਾਦ ਦੀ ਹੈ। ਕੋਈ ਚੇਸ਼ਟਾ ਕਰਕੇ ਬ੍ਰਾਹਮਣ ਕਿਵੇਂ ਬਣ ਸਕਦਾ ਹੈ? ਇਹ ਤਾਂ ਪਰਮਾਤਮਾ ਦੀ ਬਖਸ਼ਿਸ਼ ਸਦਕਾ ਹੁੰਦਾ ਹੈ। ਤੇ ਵਿਸ਼ਵਾਮਿੱਤਰ ਇੱਕ ਖੱਤਰੀ ਸਨ ਤੇ ਇੱਕ ਖੱਤਰੀ ਚੇਸ਼ਟਾ ਨਾਲ ਜਿਉਂਦਾ ਹੈ। ਇਹੀ ਤਾਂ ਫਰਕ ਹੈ ਬ੍ਰਾਹਮਣ ਅਤੇ ਖੱਤਰੀ ਵਿਚਾਲੇ। ਇਸ ਖੱਤਰੀ ਨੇ ਬਹੁਤ ਕੋਸ਼ਿਸ਼ ਕੀਤੀ, ਮਹਾਨ ਤਪੱਸਿਆ ਕੀਤੀ, ਘੋਰ ਅਨੁਸ਼ਾਸਨ ਦਾ ਪਾਲਣ ਕੀਤਾ। ਸਾਲੋ ਸਾਲ ਬੀਤ ਗਏ, ਪਰ ਵਸ਼ਿਸ਼ਟ ਦੇ ਮੂੰਹੋਂ ਇਹ ਨਾ ਨਿਕਲਿਆ ਕਿ ਵਿਸ਼ਵਾਮਿੱਤਰ ਬ੍ਰਾਹਮਣ ਹਨ। ਖੱਤਰੀ ਹੈ ਤਾਂ ਖੱਤਰੀ ਹੀ ਹੈ। ਅਤੇ ਵਸ਼ਿਸ਼ਟ ਦੇ ਮੂੰਹੋਂ ਇਹ ਨਾ ਨਿਕਲਣ ਦਾ ਕਾਰਨ ਵੀ ਇਹੀ ਸੀ ਕਿ ਖੱਤਰੀ ਅਜੇ ਵੀ ਮੌਜੂਦ ਸੀ, ਚੇਸ਼ਟਾ ਅਜੇ ਵੀ ਮੌਜੂਦ ਸੀ, ਹਉਮੈ ਮੌਜੂਦ ਸੀ ਕਿ ਮੈਂ ਬ੍ਰਾਹਮਣ ਬਣ ਕੇ ਰਹਾਂਗਾ, ਕਿਉਂਕਿ ਕੋਈ ਬ੍ਰਾਹਮਣ ਜੋ ਕੁਝ ਕਰ ਸਕਦਾ ਉਹ ਸਭ ਮੈਂ ਕਰ ਰਿਹਾ ਹਾਂ। ਬ੍ਰਾਹਮਣ 'ਚ ਜੋ ਸ਼ੁੱਧੀ ਹੋਣੀ ਚਾਹੀਦੀ ਹੈ ਉਹ ਸਭ ਮੇਰੇ ਵਿੱਚ ਹੈ। ਉਹ ਸੋਚਦੇ ਸਨ ਕਿ ਮੰਦਰ ਪੂਰੀ ਤਰ੍ਹਾਂ ਤਿਆਰ ਹੈ, ਪਰ ਇੱਕ ਛੋਟੀ ਜਿਹੀ ਰੁਕਾਵਟ ਸੀ। ਵਿਸ਼ਵਾਮਿੱਤਰ ਖਾਲੀ ਨਹੀਂ ਸਨ, ਹਉਮੈ ਨਾਲ ਭਰੇ ਹੋਏ ਸਨ, ਚੇਸ਼ਟਾ ਨਾਲ ਭਰੇ ਹੋਏ ਸਨ। ਸਾਲ ਬੀਤਦੇ ਗਏ, ਬੁਢਾਪਾ ਨੇੜੇ ਆਉਣ ਲੱਗਾ ਅਤੇ ਵਿਸ਼ਵਾਮਿੱਤਰ, ਇੱਕ ਦਿਨ ਵਿਸ਼ਵਾਮਿੱਤਰ ਦੇ ਚੇਲਿਆਂ ਨੇ ਫਿਰ ਤੋਂ ਵਸ਼ਿਸ਼ਟ ਨੂੰ ਪੁੱਛਿਆ। ਉਹਨਾਂ ਨੇ ਕਿਹਾ ਕਿ ਵਿਸ਼ਵਾਮਿੱਤਰ ਅਤੇ ਬ੍ਰਾਹਮਣ ਕਦੇ ਨਹੀਂ, ਉਹ ਇੱਕ ਖੱਤਰੀ ਹੈ ਤੇ ਕੇਵਲ ਇੱਕ ਖੱਤਰੀ ਹੈ। ਗੁੱਸਾ ਆ ਗਿਆ ਵਿਸ਼ਵਾਮਿੱਤਰ ਨੂੰ, ਤਲਵਾਰ ਚੁੱਕ ਲਈ। ਖੱਤਰੀ ਹੀ ਸਨ, ਭੁੱਲ ਗਏ ਉਹ ਸਾਰੀ ਤਪੱਸਿਆ, ਸਾਰਾ ਅਨੁਸ਼ਾਸਨ, ਸਾਰੀ ਸਿੱਖਿਆ, ਸਾਰੇ ਤੰਤਰ ਮੰਤਰ। ਕੱਢ ਲਈ ਤਲਵਾਰ। ਵਰਿਆਂ ਦੀ ਤਪੱਸਿਆ ਇੱਕ ਪਲ ਵਿੱਚ ਗੁਆਚ ਗਈ। ਬ੍ਰਾਹਮਣ ਦਾ ਜੋ ਰੂਪ ਵਰਿਆਂ ਤੋਂ ਸੀ ਗੁਆਚ ਗਿਆ। ਦਿੱਖ ਵਿੱਚ ਕੋਈ ਮੁੱਲ ਨਹੀਂ ਸੀ। ਅੰਤਰਾਤਮਾ ਲੋੜੀਂਦੀ ਹੈ ਆਤਮਾ, ਚੇਸ਼ਟਾ ਤੇ ਸੰਕਲਪ ਖੱਤਰੀ ਦਾ ਸੀ। ਬ੍ਰਾਹਮਣ ਹੈ ਸਮਰਪਣ, ਖੱਤਰੀ ਹੈ ਸੰਕਲਪ, will power. ਤਲਵਾਰ ਕੱਢੀ ਤੇ ਦੌੜੇ। ਪੂਰਨਮਾਸ਼ੀ ਦੀ ਰਾਤ ਸੀ। ਵਸ਼ਿਸ਼ਟ ਆਪਣੀ ਝੌਂਪੜੀ ਦੇ ਬਾਹਰ ਆਪਣੇ ਚੇਲਿਆਂ ਨਾਲ ਕੁਝ ਬ੍ਰਹਮ ਚਰਚਾ ਕਰ ਰਹੇ ਸਨ। ਮੌਕਾ ਠੀਕ ਨਹੀਂ ਸੀ। ਇਸ ਵੇਲੇ ਵਿੱਚ ਕੁੱਦ ਪੈਣਾ ਉਚਿਤ ਨਹੀਂ ਸੀ। ਬਹੁਤ ਸਾਰੇ ਲੋਕ ਸਨ। ਇਸ ਲਈ ਵਿਸ਼ਵਾਮਿੱਤਰ ਇੱਕ ਝਾੜੀ ਦੇ ਪਿੱਛੇ ਲੁਕ ਗਏ ਕਿ ਜਦੋਂ ਲੋਕ ਚਲੇ ਜਾਣਗੇ ਅਤੇ ਵਸ਼ਿਸ਼ਟ ਇਕੱਲੇ ਰਹਿ ਜਾਣਗੇ ਤਾਂ ਉਹ ਅੱਜ ਉਹਨਾਂ ਨੂੰ ਖਤਮ ਹੀ ਕਰ ਦੇਵੇਗਾ। ਮੈਂ ਤੇ ਬ੍ਰਾਹਮਣ ਨਹੀਂ ਹਾਂ। ਸੁਣਦੇ ਰਹੇ ਝਾੜੀ ਦੇ ਪਿੱਛੇ ਲੁਕੇ ਹੋਏ। ਚਰਚਾ ਚੱਲਦੀ ਰਹੀ। ਕਿਸੇ ਚੇਲੇ ਨੇ ਵਸ਼ਿਸ਼ਟ ਨੂੰ ਪੁੱਛਿਆ ਕਿ ਤੁਸੀਂ ਵਿਸ਼ਵਾਮਿੱਤਰ ਨੂੰ ਬ੍ਰਾਹਮਣ ਕਦੋਂ ਕਹੋਗੇ? ਉਸ ਦੇ ਦਰਦ ਨੂੰ ਸਮਝੋ, ਉਸ ਦੀ ਤਪੱਸਿਆ ਵੇਖੋ। ਵਸ਼ਿਸ਼ਟ ਨੇ ਕਿਹਾ, ਸਭ ਕੁਝ ਸੰਪੂਰਨ ਹੈ। ਮੈਂ ਹੁਣ ਕਿਸੇ ਵੀ ਸਮੇਂ ਇਹ ਕਹਿਣ ਲਈ ਤਿਆਰ ਹਾਂ। ਮਾਮੂਲੀ ਜਿਹੀ ਕਮੀ ਰਹਿ ਗਈ ਹੈ। ਹਉਮੈ ਸ਼ੁੱਧ ਹੋ ਗਈ ਹੈ, ਪਰ ਅਜੇ ਮੌਜੂਦ ਹੈ। ਮੈਂ ਉਸ ਨੂੰ ਕਿਸੇ ਵੀ ਪਲ ਬ੍ਰਾਹਮਣ ਕਹਿਣ ਲਈ ਤਿਆਰ ਹਾਂ। ਇੱਕ ਮਾਮੂਲੀ ਜਿਹੀ ਕਮੀ ਹੈ ਹਉਮੈ ਦੀ, ਇੱਕ ਬਰੀਕ ਰੇਖਾ ਰਹਿ ਗਈ ਹੈ, ਬਸ ਕਿਸੇ ਵੀ ਪਲ ਇਹ ਮਿਟ ਜਾਵੇ। ਵਿਸ਼ਵਾਮਿੱਤਰ ਕਰੀਬ ਕਰੀਬ ਇੱਕ ਬ੍ਰਾਹਮਣ ਹਨ, ਤੁਹਾਡੇ ਨਾਲੋਂ ਵੀ ਜ਼ਿਆਦਾ ਬ੍ਰਾਹਮਣ ਹਨ। ਜੋ ਪੁੱਛਣ ਵਾਲਾ ਸੀ ਉਹ ਜਨਮਜਾਤ ਬ੍ਰਾਹਮਣ ਸੀ। ਕਿਹਾ, ਤੁਹਾਡੇ ਨਾਲੋਂ ਵੀ ਜ਼ਿਆਦਾ ਬ੍ਰਾਹਮਣ ਹਨ, ਪਰ ਜੇ ਇਸ ਤਰ੍ਹਾਂ ਦਾ ਬ੍ਰਾਹਮਣ ਉਹ ਬਣਨਾ ਚਾਹੁੰਦਾ ਹੈ ਤਾਂ ਮੈਂ ਇਹ ਕਹਿਣ ਨੂੰ ਤਿਆਰ ਹਾਂ। ਇਸ ਵਿੱਚ ਕੀ ਸਮੱਸਿਆ ਹੈ? ਪਰ ਵਿਸ਼ਵਾਮਿੱਤਰ ਤੋਂ ਬਹੁਤ ਵੱਡੀ ਆਸ ਹੈ। ਉਸ ਮਨੁੱਖ ਦੇ ਅੰਦਰ ਬਹੁਤ ਵੱਡੀ ਸੰਭਾਵਨਾ ਛੁਪੀ ਹੋਈ ਹੈ ਤੇ ਇਸ ਲਈ ਮੈਂ ਰੁਕ ਰਿਹਾ ਹਾਂ। ਮੈਂ ਇਹ ਉਸ ਦਿਨ ਹੀ ਕਹਾਂਗਾ ਜਿਸ ਦਿਨ ਗੱਲ ਪੂਰੀ ਹੋ ਜਾਵੇਗੀ। ਇਸ ਤੋਂ ਪਹਿਲਾਂ ਕਹਿਣ ਨਾਲ ਰੁਕਾਵਟ ਪੈਦਾ ਹੋਵੇਗੀ। ਵਿਸ਼ਵਾਮਿੱਤਰ ਨੇ ਝਾੜੀ ਵਿੱਚ ਲੁਕੇ ਹੋਏ ਇਹ ਸੁਣਿਆ, ਸੁੱਟ ਦਿੱਤੀ ਤਲਵਾਰ ਤੇ ਭੱਜੇ। ਵਸ਼ਿਸ਼ਟ ਦੇ ਪੈਰਾਂ ਵਿੱਚ ਡਿੱਗ ਪਏ। ਵਸ਼ਿਸ਼ਟ ਨੇ ਕਿਹਾ, ਹੇ ਬ੍ਰਾਹਮਣ, ਉੱਠੋ। ਬ੍ਰਾਹਮਣ ਹੋ ਗਏ ਇੱਕ ਪਲ ਵਿੱਚ। ਹੱਥ ਵਿੱਚ ਤਲਵਾਰ ਸੀ, ਖੱਤਰੀ ਸੀ, ਲੜਾਕੂ ਸੀ। ਇੱਕ ਪਲ ਵਿੱਚ ਤਲਵਾਰ ਡਿੱਗ ਪਈ, ਸੰਕਲਪ ਡਿੱਗ ਪਿਆ, ਸਮਰਪਣ ਹੋਇਆ, ਪੈਰ ਛੂਹ ਲਏ, ਨਿਮਰ ਹੋ ਗਏ, ਬ੍ਰਾਹਮਣ ਹੋ ਗਏ। ਬ੍ਰਹਮ ਉਤਰ ਆਇਆ। ਬ੍ਰਾਹਮਣ ਦਾ ਅਰਥ ਹੈ ਉਹ ਜਿਸ ਵਿੱਚ ਬ੍ਰਹਮ ਉਤਰ ਆਵੇ। ਇੰਜ ਵਿਸ਼ਵਾਮਿੱਤਰ ਬ੍ਰਾਹਮਣ ਹੋ ਗਏ।